ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਇੱਕ ਵਾਰ ਤੋਂ ਫਿਰ ਸਵਾਗਤ ਹੈ ਤੇ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ, ਤੁਹਾਡਾ ਇੱਕ ਵਾਰ ਤੋਂ ਫਿਰ ਸਵਾਗਤ ਹੈ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਕਿਹਾ ਹੈ ਕਿ 11 ਅਗਸਤ ਨੂੰ ਸੱਦੇ ਜਾ ਰਹੇ ਇਜਲਾਸ ਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਵਿਚਾਰਿਆ ਜਾ ਰਿਹਾ ਹੈ ਤੇ ਪੋਸਟ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ 11 ਅਗਸਤ ਨੂੰ ਚੋਣ ਇਜਲਾਸ ਰੱਖਿਆ ਗਿਆ ਹੈ ਤੇ ਮੇਰੇ ਕੋਲ ਜਾਣਕਾਰੀ ਵੀ ਪਹੁੰਚ ਗਈ ਹੈ। ਕੀ ਕਹਿੰਦੇ ਹੋ ਇਸ ਪੂਰੇ ਮਾਮਲੇ ਦੇ ਬਾਰੇ?
ਸ਼ੀਤਲ ਜੀ, ਅਕਾਲੀ ਦਲ ਜਾਂ ਪੰਥਕ ਮਾਮਲਿਆਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੰਨਾ ਕੁ ਘਚੋਲਾ ਚੱਲ ਰਿਹਾ ਆ ਕਿ ਚਾਹੇ ਉਹ ਬਾਹਰ ਬੈਠੇ ਹੋਏ ਸਿੱਖ ਚਿੰਤਕ ਨੇ, ਸਿੱਖੀ ਮਾਮਲਿਆਂ ਦੀ ਸਮਝ ਰੱਖਣ ਵਾਲੇ ਲੋਕ ਨੇ, ਚਾਹੇ ਸਿੱਖ ਨੇ, ਆਮ ਸਿੱਖ ਨੇ, ਉਹ ਬਹੁਤ ਨਿਰਾਸ਼ ਨੇ ਪੰਥਕ ਮਾਮਲਿਆਂ ਦੇ ਵਿੱਚ ਜਾਂ ਗੁਰਦੁਆਰਿਆਂ ਦੀ ਸਾਂਭ ਸੰਭਾਲ ਨੂੰ ਲੈ ਕੇ ਜੋ ਹੋ ਰਿਹਾ ਉਹਦੇ ਵਿੱਚ, ਜਾਂ ਜਿਹੜਾ ਅਕਾਲੀ ਦਲ ਦੀ ਜਿਹੜਾ ਜੋ ਭੂਤ ਦੇ ਵਿੱਚ ਹੋਇਆ ਜਾਂ ਜੋ ਵਰਤਮਾਨ 'ਚ ਚੱਲ ਰਿਹਾ ਜਾਂ ਭਵਿੱਖ ਨੂੰ ਲੈ ਕੇ ਲੋਕ ਚਿੰਤਾਤੁਰ ਨੇ। ਜਿੱਥੇ ਇੱਕ ਪਾਸੇ ਬਾਦਲ ਪਰਿਵਾਰ ਦੇ ਪ੍ਰਤੀ ਲੋਕਾਂ ਦੀ ਨਾਰਾਜ਼ਗੀ ਆ, ਉੱਥੇ ਦੂਜੇ ਪਾਸੇ ਜਿਹੜਾ ਅਕਾਲ ਤਖਤ ਦੀਆਂ ਡਾਇਰੈਕਸ਼ਨਸ ਦੇ ਉੱਤੇ ਭਰਤੀ ਕਰਨ ਦੀ ਗੱਲ ਕੀਤੀ ਗਈ ਸੀ, ਉਹਦੇ ਵਿੱਚ ਉਹ ਦਾਅਵਾ ਕੀਤਾ ਜਾ ਰਿਹਾ ਕਿ 15 ਲੱਖ ਜਿਹੜੇ ਮੈਂਬਰ ਨੇ ਉਹ ਭਰਤੀ ਕਰ ਲਏ ਗਏ ਨੇ ਤੇ ਉਹ 15 ਲੱਖ ਮੈਂਬਰਾਂ ਦੇ ਆਧਾਰ ਤੇ 500 ਡੈਲੀਗੇਟ ਚੁਣ ਲਏ ਗਏ ਨੇ, ਜਿਨ੍ਹਾਂ ਦਾ ਅੰਮ੍ਰਿਤਸਰ ਦੇ ਵਿੱਚ ਇਜਲਾਸ ਹੋਊਗਾ। ਹਾਲਾਂਕਿ ਉਹਨਾਂ ਨੇ ਹਾਲ ਕੋਈ ਮੰਗਿਆ ਸੀ, ਮਿਲਿਆ ਉਹਨਾਂ ਨੂੰ ਐਸਜੀਪੀਸੀ ਨੇ ਕੋਈ ਦਿੱਤੀ। ਅਕਾਲ ਤਖਤ ਸਾਹਿਬ ਵੱਲੋਂ ਹਦਾਇਤਾਂ ਵੀ ਕੁਝ ਹੋਰ ਦਿੱਤੀਆਂ ਗਈਆਂ ਸੀ, ਜਿਨ੍ਹਾਂ ਨੂੰ ਮੰਨਦੇ ਆ ਜਾਂ ਨਹੀਂ ਮੰਨਦੇ। ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ੍ਹ ਬਿਆਨ ਦਿੱਤਾ, ਕਹਿੰਦਾ ਵੀ ਮੈਨੂੰ ਕਨਸੋਆਂ ਮਿਲੀਆਂ ਨੇ ਵੀ ਪ੍ਰਧਾਨਗੀ ਦੇ ਲਈ ਮੇਰਾ ਨਾਮ ਵਿਚਾਰਿਆ ਜਾ ਰਿਹਾ, ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ ਆ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਮੇਰਾ ਨਾਂ ਪ੍ਰਧਾਨਗੀ ਲਈ ਨਾ ਵਿਚਾਰਿਆ ਜਾਵੇ, ਮੇਰੀ ਜਗ੍ਹਾ ਜਿਹੜੇ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਹੈ ਬੀਬੀ ਸਤਵਿੰਦਰ ਕੌਰ, ਉਹਨਾਂ ਦਾ ਨਾਂ ਵਿਚਾਰਿਆ ਜਾਵੇ। ਉਹ ਉਹਨਾਂ ਦੇ ਪਿਤਾ ਦੀ ਪੰਥ ਨੂੰ, ਕੌਮ ਨੂੰ ਬਹੁਤ ਵੱਡੀ ਘਾਲਣਾ ਹੈ, ਸੋ ਉਹਨਾਂ ਦੀ ਮੇਰੇ ਨਾਲੋਂ ਜ਼ਿਆਦਾ ਵੱਡੀ ਉਹ ਦੇਣ ਹੈਗੀ ਆ। ਇਹ ਗੱਲ ਹੁਣ ਕਿੰਨੀ ਕੁ ਵਾਜਬ ਆ ਜਾਂ ਕਿੰਨੀ ਕੁ ਇਹਦੇ ਚ ਤੱਥਾਂ ਤੇ ਆਧਾਰਿਤ ਗੱਲ ਹੈ, ਇਹਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ।
ਆਧਾਰਿਤ ਹੈ, ਬਿਲਕੁਲ।
ਪਰ ਗੱਲ ਇਹਦੇ ਵਿੱਚ ਮੰਨ ਲਓ 500 ਜਿਹੜੇ ਡੈਲੀਗੇਟ ਨੇ ਕਿਸੇ ਨੂੰ ਵੀ ਆਪਣਾ ਪ੍ਰਧਾਨ ਚੁਣ ਲੈਂਦੇ, ਚਾਹੇ ਉਹ ਬੀਬੀ ਸਤਵਿੰਦਰ ਕੌਰ ਆ, ਚਾਹੇ ਰਖੜਾ ਸਾਹਿਬ ਨੇ, ਚਾਹੇ ਬੀਬੀ ਜਗੀਰ ਕੌਰ ਆ, ਜਾਂ ਫਿਰ ਕੁਲਦੀਪ ਸਿੰਘ ਵਡਾਲਾ ਦੇ ਸੁਪੁੱਤਰ ਜਿਹੜੇ ਗੁਰਪ੍ਰਤਾਪ ਵਡਾਲਾ ਹੋਰੀ ਨੇ, ਜਿਹੜਾ ਮਰਜ਼ੀ ਆ ਜਾਵੇ, ਪੰਜਾਬ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਧੜੇ ਨੇ, ਜਿੰਨੇ ਵੀ ਧੜੇ ਆ ਇਸ ਵੇਲੇ ਚੱਲ ਰਹੇ ਨੇ, ਉਹਨਾਂ ਦੀ ਹਾਲਤ ਇਸ ਵੇਲੇ ਬਦ ਤੋਂ ਬਦਤਰ ਆ। ਐਸਜੀਪੀਸੀ ਦੇ ਵਿੱਚ ਵੀ ਹਾਲਾਤ ਬਹੁਤੇ ਸਾਜ਼ਗਾਰ ਨਹੀਂ ਹੈਗੇ ਨੇ। ਐਸਜੀਪੀਸੀ ਦੀਆਂ ਤਾਂ ਲੰਬੇ ਸਮੇਂ ਤੋਂ ਚੋਣਾਂ ਹੀ ਨਹੀਂ ਹੋਈਆਂ। ਗੁਰਦੁਆਰਾ ਚੋਣ ਕਮਿਸ਼ਨ ਜਿਹੜਾ ਹਾਲੇ ਤੱਕ ਚੋਣਾਂ ਹੀ ਨਹੀਂ ਕਰਵਾ ਰਿਹਾ, ਜਿਹਨੂੰ ਲੈ ਕੇ ਬਹੁਤ ਸਾਰੇ ਆਬਜੈਕਸ਼ਨ ਚੱਲ ਰਹੇ ਨੇ। ਦੂਜੇ ਪਾਸੇ ਇਹ ਦਾਅਵੇ ਇਹ ਵੀ ਕਿਹਾ ਜਾਂਦਾ ਹੈ ਵੀ ਐਸਜੀਪੀਸੀ ਤੇ ਜਿਹੜਾ ਕਬਜ਼ਾ ਬਾਦਲ ਪਰਿਵਾਰ ਦਾ ਕਬਜ਼ਾ, ਹਾਲੇ ਤੱਕ ਬਾਦਲ ਪਰਿਵਾਰ ਦਾ ਕਬਜ਼ਾ ਆ, ਤੇ ਉਧਰੋਂ ਜਿਹੜੀਆਂ ਇਸ ਨੁਕਤਾ ਨਜ਼ਰ ਤੋਂ ਹਦਾਇਤਾਂ ਆ ਰਹੀਆਂ ਨੇ, ਉਹਦਾ ਕੋਈ ਬਹੁਤਾ ਕੋਈ ਪੰਥਕ ਮਾਮਲਿਆਂ ਦੇ ਵਿੱਚ ਕੋਈ ਅਸਰ ਅੰਦਾਜ਼ੀ ਲੱਗਦੀ ਨਹੀਂ ਹੈ। ਸੋ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪਟਨਾ ਸਾਹਿਬ ਵਾਲਿਆਂ ਦੇ ਵਿੱਚ ਵੀ ਬਹੁਤ ਕਾਟੋ ਕਲੇਸ਼ ਚੱਲਿਆ ਸੀ, ਜਾਂ ਇਹਨਾਂ ਦੇ ਵਿੱਚ ਆਪਸੀ ਵੀ ਬਹੁਤ ਕਾਟੋ ਕਲੇਸ਼ ਚੱਲਿਆ ਸੀ। ਧਾਮੀ ਸਾਹਿਬ ਵੀ ਅਸਤੀਫਾ ਦੇ ਗਏ ਸੀਗੇ, ਤਾਂ ਅਕਾਲੀ ਦਲ ਦੀ ਤਾਣੀ ਕਾਫੀ ਉਲਝੀ ਅਕਾਲੀ ਦਲ ਦੀ ਕਾਫੀ ਤਾਣੀ ਉਲਝੀ ਹੋਈ ਹੈ।
ਉਲਝੀ ਹੋਈ ਹੈ।
ਕੱਲ ਬਲਦੇਵ ਸਿੰਘ ਮਾਨ ਜਿਹੜੇ ਸੰਗਰੂਰ ਤੋਂ ਅਕਾਲੀ ਦਲ ਦੇ ਲੀਡਰ ਸੀ, ਉਹ ਵਾਪਸ ਆ ਗਏ। ਉਸ ਤੋਂ ਪਹਿਲਾਂ ਜਿਹੜੇ ਨੇ ਸਿਕੰਦਰ ਸਿੰਘ ਮਲੂਕਾ ਵਾਪਸ ਆ ਗਏ ਸੀਗੇ, ਸੋਹਣ ਸਿੰਘ ਠੰਡਲ ਹੋਰੀ ਵਾਪਸ ਆ ਗਏ ਸੀ ਅਕਾਲੀ ਦਲ ਦੇ ਵਿੱਚ।
ਸੁਖਬੀਰ ਬਾਦਲ ਹੋਣਾ ਨੇ ਵੀ ਬਹੁਤ ਸਾਰੇ ਪਾਰਟੀ ਛੱਡ ਚੁੱਕੇ ਆਗੂਆਂ ਨੂੰ ਵੀ ਹੱਥ ਜੋੜ ਕੇ ਗੁਜ਼ਾਰਿਸ਼ ਕੀਤੀ ਹੈ ਕਿ ਉਹ ਆਪਣੀ ਨਾਰਾਜ਼ਗੀ ਛੱਡ ਕੇ ਵਾਪਸ ਆ ਜਾਣ।
ਕੱਲ ਪਰਸੋਂ ਉਹਨਾਂ ਨੇ ਟਾਹਰਾਂ ਮਾਰ ਮਾਰ ਕੇ ਕਿਹਾ, ਮੇਰੇ ਤੋਂ ਕਹਿੰਦੇ ਹੱਥ ਬੰਨ੍ਹ ਕੇ, ਹੱਥ ਜੋੜ ਕੇ ਮਾਫੀਆਂ ਮੰਗਵਾ ਲਓ, ਜਿਹੜੇ ਰੁੱਸੇ ਹੋਏ ਨੇ ਵਾਪਸ ਆ ਜਾਓ। ਗੱਲ ਇਹੀ ਆ ਵੀ ਜਿਹੜਾ ਵੱਖਰਾ ਧੜਾ ਬਣੂਗਾ, ਉਹਦੇ ਤੋਂ ਪੰਥ ਦੀ ਭਲਾਈ ਦੀ ਆਸ ਕੀਤੀ ਜਾ ਸਕਦੀ ਆ? ਵੱਡਾ ਸਵਾਲ। ਉਸ ਤੋਂ ਅਗਲਾ ਸਵਾਲ, ਕੀ ਜਿਹੜਾ ਪੁਰਾਣਾ ਅਕਾਲੀ ਦਲ ਆ, ਬਾਦਲਾਂ ਦੀ ਅਗਵਾਈ ਵਾਲਾ ਅਕਾਲੀ ਦਲ ਆ, ਕੀ ਉਹ ਪੰਥ ਦੀ ਭਲਾਈ ਕਰਨ ਦੇ ਵਿੱਚ ਅਗਾਂਹ ਸਮਰੱਥ ਹੋ ਜਾਊਗਾ, ਜਾਂ ਕੋਈ ਨਵਾਂ ਜਿਹੜਾ ਆ ਪੰਥਕ ਲੀਡਰ ਜਿਹੜਾ ਉੱਭਰੂਗਾ, ਜਿਹੜਾ ਕੌਮ ਨੂੰ ਅਗਵਾਈ ਦੇ ਸਕਦਾ? ਇਹ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਆ। ਉਹਦੇ ਵਿੱਚ ਇੱਕ ਹੋਰ ਜਿਹੜੀ ਇੰਟਰਸਟਿੰਗ ਗੱਲ ਹੈ, ਲੜਾਈ ਸਾਰੀ ਸੱਤਾ ਦੀ ਆ। ਚਾਹੇ ਉਹ ਬਾਦਲ ਪਰਿਵਾਰ ਆ, ਚਾਹੇ ਬਾਦਲ ਧੜੇ ਤੋਂ ਅਲੱਗ ਹੋਏ ਲੋਕ ਨੇ, ਚਾਹੇ ਮਨਪ੍ਰੀਤ ਸਿੰਘ ਅਲੀ ਨੇ, ਚਾਹੇ ਸੁਰਜੀਤ ਸਿੰਘ ਰੱਖੜਾ ਨੇ, ਚਾਹੇ ਬੀਬੀ ਜਗੀਰ ਕੌਰ ਨੇ ਤੇ ਚਾਹੇ ਬਾਕੀ ਨੇ ਜਿਹੜੇ ਵੀ ਆ, ਉਹਦੇ ਵਿੱਚ ਪੰਥ ਨੂੰ ਖਤਰਾ ਨਹੀਂ ਆ। ਖਤਰਾ ਜਿਹੜਾ ਵੀ ਆ, ਉਸ ਕੁਰਸੀ ਨੂੰ ਖਤਰਾ ਆ। ਉਹਦੇ ਵਿੱਚ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਜਦੋਂ ਬਾਦਲ ਪਰਿਵਾਰ ਖਤਰੇ 'ਚ ਜਾਂਦਾ ਆ ਤਾਂ ਪੰਥ ਨੂੰ ਖਤਰੇ ਦੀਆਂ ਟਾਹਰਾਂ ਮਾਰੀਆਂ ਜਾਣ ਲੱਗਦੀਆਂ ਨੇ, ਤੇ ਜਦੋਂ ਕਾਂਗਰਸ ਦੇ ਵਿੱਚ ਜਿਹੜੇ ਲੀਡਰਾਂ ਦੀ ਕੁਰਸੀ ਖਤਰੇ 'ਚ ਜਾਂਦੀ ਆ ਤਾਂ ਉਹ ਫਿਰ ਸੈਕੂਲਰਿਜ਼ਮ ਜਿਹੜਾ ਆ, ਉਹਦੀਆਂ ਟਾਹਰਾਂ ਮਾਰਨ ਲੱਗ ਪੈਂਦੇ ਆ। ਜਦੋਂ ਭਾਜਪਾਈਆਂ ਦੀ ਕੁਰਸੀ ਖਤਰੇ 'ਚ ਜਾਂਦੀ ਆ ਤਾਂ ਉਹ ਹਿੰਦੂਤਵ ਦੀਆਂ ਟਾਹਰਾਂ ਮਾਰਨ ਲੱਗ ਪੈਂਦੇ ਆ ਵੀ ਹਿੰਦੂਤਵ ਖਤਰੇ 'ਚ ਆ। ਤੇ ਜਦੋਂ ਕਾਮਰੇਡਾਂ ਦੀ ਕੁਰਸੀ ਖਤਰੇ 'ਚ ਜਾਂਦੀ ਆ ਤੇ ਫਿਰ ਉਹਨਾਂ ਦਾ ਇਨਕਲਾਬ ਖਤਰੇ 'ਚ ਚਲਾ ਜਾਂਦਾ ਆ। ਚਲੋ ਖੈਰ, ਕਾਮਰੇਡਾਂ ਤੋਂ ਤਾਂ ਆਪ ਵਾਲਿਆਂ ਨੇ ਇਨਕਲਾਬ ਖੋਹ ਲਿਆ, ਉਹ ਉਹਨਾਂ ਨੇ ਆਪਣੇ ਕੋਲ ਲੈ ਆਂਦਾ। ਪਰ ਓਵਰਆਲ ਸਥਿਤੀ ਇਹ ਆ ਵੀ ਇਹ ਕੁਰਸੀ ਦੀ ਲੜਾਈ ਆ, ਸੱਤਾ ਦੀ ਲੜਾਈ ਆ, ਲੋਕਾਂ ਦੀ ਭਲਾਈ, ਪੰਥ ਦੀ ਭਲਾਈ, ਕੌਮ ਦੀ ਭਲਾਈ, ਇਹਨਾਂ ਦਾ ਕਿਸੇ ਦਾ ਕੋਈ ਉਦੇਸ਼ ਨਹੀਂ ਹੈਗਾ। ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਸੇ ਕਰਕੇ ਲੋਕਾਂ ਦਾ ਜਿਹੜਾ ਆ ਪੰਥਕ ਮਾਮਲਿਆਂ ਤੋਂ ਵੀ ਮੋਹ ਭੰਗ ਹੁੰਦਾ ਜਾ ਰਿਹਾ, ਪੰਜਾਬ ਦੇ ਮਾਮਲਿਆਂ ਤੋਂ, ਪੰਜਾਬ ਦੇ ਮਸਲਿਆਂ ਤੋਂ, ਪੰਜਾਬ ਦੀਆਂ ਮੰਗਾਂ ਤੋਂ ਮੋਹ ਭੰਗ ਹੋ ਰਿਹਾ। ਲੀਡਰਾਂ ਦੀਆਂ ਜਿਹੜੀਆਂ ਕਾਰਸਤਾਨੀਆਂ ਨੇ ਉਹਦੇ ਤੋਂ ਪੂਰੀ ਤਰ੍ਹਾਂ ਮੋਹ ਭੰਗ ਹੁੰਦਾ ਜਾ ਰਿਹਾ ਕਿ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਜਿਹੜਾ ਮਰਜ਼ੀ ਆ ਜਾਵੇ, ਇਹਨਾਂ ਨੇ ਕਿਸੇ ਨੇ ਕਿਸੇ ਦਾ ਕੁਝ ਨਹੀਂ ਕਰਨਾ, ਪੰਜਾਬ ਦਾ ਸਮੁੱਚਾ ਵਿਕਾਸ ਇਹਨਾਂ ਤੋਂ ਕਿਸੇ ਤੋਂ ਤਵੱਕੋ ਨਹੀਂ ਕੀਤੀ ਜਾ ਸਕਦੀ। ਇਸੇ ਕਰਕੇ ਫੇਰ ਕਹਿੰਦੇ ਵੀ ਪੰਜਾਬ ਦੇ ਲੋਕ ਬਾਹਰ ਚਲੇ ਗਏ। ਪੰਜਾਬ ਦੇ ਲੋਕਾਂ ਨੇ ਤੇ ਬਾਹਰ ਜਾਣਾ ਹੀ ਕਿਉਂਕਿ ਭਵਿੱਖ ਨਹੀਂ ਦਿਖ ਰਿਹਾ।
ਲੋਕਾਂ ਨੂੰ ਆਪਣਾ ਭਵਿੱਖ ਨਹੀਂ ਦਿਖ ਰਿਹਾ ਇੱਥੇ,
ਕਿਉਂਕਿ ਇੱਥੇ ਜਿਹੜਾ ਆ ਖਤਰਾ ਜਦੋਂ ਪੰਜਾਬ ਜਾਂ ਪੰਥ ਜਾਂ ਕੌਮ ਨੂੰ ਹੁੰਦਾ ਹੈ, ਉਹ ਅਸਲ ਦੇ ਵਿੱਚ ਉਹਨਾਂ ਨੂੰ ਨਹੀਂ ਹੁੰਦਾ, ਅਸਲ 'ਚ ਲੀਡਰਾਂ ਦੀਆਂ ਕੁਰਸੀਆਂ ਨੂੰ ਹੁੰਦਾ ਹੈ। ਜਿਹਦੇ ਕਰਕੇ ਇਸੇ ਕਰਕੇ ਅਕਾਲੀ ਦਲ ਅੱਜ ਕ੍ਰਾਈਸਿਸ 'ਚ ਆ, ਕਿਸੇ ਵੇਲੇ ਕਾਂਗਰਸ ਕ੍ਰਾਈਸਿਸ 'ਚ ਸੀਗੀ, ਕਿਸੇ ਵੇਲੇ ਅਗਾਂਹ ਆਮ ਆਦਮੀ ਪਾਰਟੀ ਕੋਲ ਵੀ ਕ੍ਰਾਈਸਿਸ ਆ ਜਾਊਗਾ। ਸੋ ਇਹ ਜਿਹੜੀ ਖੇਡ ਆ, ਉਤਰ ਕਾਟੋ ਮੈਂ ਚੜਾਂ ਦੀ ਜਿਹੜੀ ਖੇਡ ਆ, ਇਹ ਚੱਲਦੀ ਹੀ ਰਹਿਣੀ ਆ। ਸੋ ਇਸ ਕਰਕੇ ਜਿਹੜੇ ਪੰਥਕ ਮਾਮਲੇ ਨੇ, ਇਹ ਜਿੱਦਾਂ ਦਾ ਉਲਝਾਅ ਵਰਤਮਾਨ 'ਚ ਆ, ਭਵਿੱਖ ਵਿੱਚ ਇਹ ਸੁਲਝ ਜਾਊਗਾ, ਇਹਦੀ ਉਮੀਦ ਘੱਟ ਹੀ ਲੱਗਦੀ ਹੈ।
ਜੀ, ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਸੁਪਰੀਮ ਕੋਰਟ ਨੇ ਜੱਜ ਪ੍ਰਸ਼ਾਂਤ ਕੁਮਾਰ ਦੇ ਖਿਲਾਫ ਆਪਣਾ ਹੁਕਮ ਵਾਪਸ ਲੈ ਲਿਆ। ਪਹਿਲਾਂ ਤਾਂ ਮਾਮਲਾ ਦੱਸੋ ਕੀ ਸੀ?
ਸ਼ੀਤਲ ਜੀ, ਇਹ ਬੜਾ ਇੱਕ ਇੰਟਰਸਟਿੰਗ ਮਾਮਲਾ ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਕੋਲ ਕੇਸ ਗਿਆ।
ਜੀ।
ਕਿਸੇ ਦੋ ਸ਼ਖਸਾਂ ਦੇ ਵਿੱਚ ਲੜਾਈ ਚੱਲ ਰਹੀ ਸੀ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ। ਮਾਮਲਾ ਹਾਈ ਕੋਰਟ 'ਚ, ਲੋਅਰ ਕੋਰਟ ਨੇ ਫੈਸਲਾ ਕਰਤਾ, ਜਿਹੜੀ ਦੂਜੀ ਧਿਰ ਸੀਗੀ ਉਹਨੇ ਜ਼ਿਆਦਾਤਰ ਪੈਸੇ ਦਿੱਤੇ, 7 ਲੱਖ ਦਿੱਤੇ ਨਹੀਂ। ਤੇ ਉਹ ਬੰਦਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਦਾ ਜਿਹੜਾ ਜੱਜ ਸੀ ਇੱਕ, ਉਹਨੇ ਕਹਿ ਦਿੱਤਾ, ਕਹਿੰਦਾ ਯਾਰ ਕਿੱਥੇ ਖੱਜਲ ਖਰਾਬੀ ਕਰੀ ਜਾਂਦਾ, ਛੱਡ ਪਰਾਂ, ਪੈਸੇ ਨਹੀਂ ਮਿਲਦੇ ਹੁੰਦੇ, ਇਹ ਹੈ ਉਹ ਹੈ। ਉਹ ਬੰਦਾ ਕਹਿੰਦਾ ਯਾਰ ਮੈਂ ਤਾਂ ਇਨਸਾਫ ਦੀ ਉਮੀਦ ਦੇ ਵਿੱਚ ਹਾਈ ਕੋਰਟ 'ਚ ਆਇਆ, ਪਰ ਜੱਜ ਦੀ ਅਪਰੋਚ ਹੀ ਬਹੁਤ ਮਾੜੀ ਆ। ਉਹ ਇਸ ਮਾਮਲੇ ਨੂੰ ਸੁਪਰੀਮ ਕੋਰਟ 'ਚ ਲੈ ਗਿਆ। ਸੁਪਰੀਮ ਕੋਰਟ ਦੇ ਡਬਲ ਬੈਂਚ ਕੋਲ ਜਦੋਂ ਮਾਮਲਾ ਗਿਆ, ਉਹ ਜੱਜ ਦੀ ਇਸ ਅਪਰੋਚ ਨੂੰ ਦੇਖ ਕੇ ਉਹ ਹੈਰਾਨ ਪਰੇਸ਼ਾਨ ਰਹਿ ਗਏ। ਉਹਨਾਂ ਨੇ ਜੱਜ ਦੇ ਖਿਲਾਫ ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ, ਜਿਹੜੀਆਂ ਕਿ ਆਮ ਤੌਰ ਤੇ ਸੁਪਰੀਮ ਕੋਰਟ ਘੱਟ ਕਰਦੀ ਆ ਆਪਣੀ ਜੁਡੀਸ਼ਰੀ ਦੇ ਖਿਲਾਫ ਹੀ। ਉਸ ਤੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਵੀ ਇਹ ਜਿਹੜਾ ਜੱਜ ਆ, ਇਹਨੂੰ ਜਿਹੜੇ ਅਪਰਾਧਿਕ ਮਾਮਲੇ ਉਹ ਸੁਣਵਾਈ ਲਈ ਨਾ ਦਿੱਤੇ ਜਾਣ। ਉਹਨਾਂ ਨੇ ਜਿਹੜਾ ਇਲਾਹਾਬਾਦ ਦਾ ਚੀਫ ਜਸਟਿਸ ਆ, ਉਹਨੂੰ ਇਹ ਹਦਾਇਤ ਕਰਤੀ ਤੇ ਇਹਦੇ ਖਿਲਾਫ ਤਿੱਖੀਆਂ ਟਿੱਪਣੀ ਕੀਤੀਆਂ। ਇਹਦੇ ਵਿਰੋਧ ਚ ਇਲਾਹਾਬਾਦ ਹਾਈ ਕੋਰਟ ਦੇ 13 ਜੱਜਾਂ ਨੇ ਜਿਹੜਾ ਮੁਲਕ ਦਾ ਚੀਫ ਜਸਟਿਸ ਆ, BR Gavai, ਉਹਨਾਂ ਨੂੰ ਚਿੱਠੀ ਲਿਖੀ। ਚਿੱਠੀ ਲਿਖਣ ਤੋਂ ਬਾਅਦ ਉਹ ਚਿੱਠੀ ਇਸ ਬੈਂਚ ਕੋਲ ਪਹੁੰਚੀ, ਜਿਹਦੇ ਵਿੱਚ ਇਸ ਬੈਂਚ ਨੇ ਦੁਬਾਰਾ ਟਿੱਪਣੀ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਜਿਹੜੀਆਂ ਚਲੋ ਟਿੱਪਣੀਆਂ ਕੀਤੀਆਂ, ਜੱਜ ਦੇ ਖਿਲਾਫ ਤਿੱਖੀਆਂ ਟਿੱਪਣੀਆਂ ਕੀਤੀਆਂ, ਉਹਨਾਂ ਨੂੰ ਵਾਪਸ ਲੈਂਦੇ ਆ ਤੇ ਜਿਹੜਾ ਅਪਰਾਧਿਕ ਮਾਮਲਾ ਤੋਂ ਉਹਨਾਂ ਦੀ ਜਿਹੜੇ ਵਾਪਸ ਲੈ ਗਏ ਆ, ਉਹ ਵੀ ਉਸ ਚੀਜ਼ ਨੂੰ ਵਾਪਸ ਲੈਂਦੇ ਆ, ਪਰ ਜੱਜ ਇਸ ਦਾ ਜਿਹੜਾ ਰਵੱਈਆ ਆ, ਉਹ ਬਹੁਤ ਮਾੜਾ ਆ। ਉਹ ਰਵੱਈਆ ਇਦਾਂ ਦਾ ਨਹੀਂ ਹੋਣਾ ਚਾਹੀਦਾ। ਉਹ ਜਿਹੜੀਆਂ ਕੁਝ ਜਿਹੜੀਆਂ ਗੱਲਾਂ ਨੇ, ਉਦਾਂ ਹੀ ਰਹਿਣਗੀਆਂ ਜਿੱਦਾਂ ਉਹਨਾਂ ਨੇ ਕਹੀਆਂ। ਇਹ ਦੇਸ਼ ਦੀ ਜੁਡੀਸ਼ਰੀ ਦੇ ਇਤਿਹਾਸ ਦੇ ਵਿੱਚ ਆਪਣੇ ਤਰ੍ਹਾਂ ਦਾ ਇੱਕ ਵੱਖਰਾ ਮਾਮਲਾ ਆ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਸਾਫ਼ ਤੌਰ ਤੇ ਕਿਹਾ ਵੀ ਲੋਕ ਅਦਾਲਤਾਂ ਦੇ ਵਿੱਚ ਇਨਸਾਫ ਲੈਣ ਆਉਂਦੇ ਆ, ਜੱਜਾਂ ਦੀ ਮਤਲਬ ਇਦਾਂ ਦੀ ਅਪਰੋਚ ਦੇਖਣ ਜਾਂ ਸੁਣਨ ਨਹੀਂ ਆਉਂਦੇ। ਉਹ ਸੁਪਰੀਮ ਕੋਰਟ ਨੇ ਵੱਡੀ ਗੱਲ ਕਹੀ ਹੈ ਵੀ 90% ਜਿਹੜੇ ਮਾਮਲੇ ਨੇ ਹਾਈ ਕੋਰਟਾਂ 'ਚ ਹੀ ਖਤਮ ਹੋ ਜਾਂਦੇ ਆ। ਸਿਰਫ 10% ਲੋਕ ਹੀ ਜਿਹੜੇ ਇਨਸਾਫ ਦੀ ਉਮੀਦ ਦੇ ਵਿੱਚ ਸੁਪਰੀਮ ਕੋਰਟ ਪਹੁੰਚਦੇ ਨੇ। ਪਰ ਜੇ ਹਾਈ ਕੋਰਟਾਂ ਦੇ ਵਿੱਚ ਵੀ ਇਹ ਅਪਰੋਚ ਹੋਊਗੀ ਤਾਂ ਬਹੁਤ ਔਖਾ ਹੈ। ਇਸ ਮੁਲਕ ਦੇ ਵਿੱਚ ਲੋਕਾਂ ਦੀ ਇਨਸਾਫ ਦੀ ਜਿਹੜੀ ਉਮੀਦ ਆ, ਉਹ ਬਿਲਕੁਲ ਹੀ ਮਰ ਜਾਊਗੀ। ਸੋ ਇਹ ਇੱਕ ਵੱਡਾ ਮਾਮਲਾ ਸੀ। ਅਸਲ ਦੇ ਵਿੱਚ ਇਹਨੂੰ ਲੈ ਕੇ ਇੱਕ ਬਹਿਸ ਵੀ ਛਿੜ ਗਈ ਆ ਵੀ ਕੀ ਜੱਜਾਂ ਨੂੰ ਟਿੱਪਣੀਆਂ ਕਰਨ ਦਾ ਅਧਿਕਾਰ ਹੈਗਾ ਆ, ਤੇ ਜੇ ਉਹ ਟਿੱਪਣੀਆਂ ਕਰਨ ਦਾ ਅਧਿਕਾਰ ਹੈਗਾ ਆ ਤਾਂ ਉਹ ਜੱਜਮੈਂਟਾਂ ਦੇ ਵਿੱਚ ਕਿਉਂ ਨਹੀਂ ਸ਼ਾਮਲ ਕੀਤੀਆਂ ਜਾਂਦੀਆਂ? ਜਾਂ ਤਾਂ ਉਹ ਜਿਹੜੀਆਂ ਟਿੱਪਣੀਆਂ ਉਹਨਾਂ ਦੀਆਂ ਉਹਨਾਂ ਜੱਜਮੈਂਟਾਂ ਦੇ ਵਿੱਚ ਵੀ ਸ਼ਾਮਲ ਕੀਤੀਆਂ ਜਾਣ, ਤਾਂ ਕਿ ਉਹ ਜਿਹੜੀਆਂ ਟਿੱਪਣੀਆਂ ਨੇ ਉਹ ਜੱਜਮੈਂਟਾਂ 'ਚ ਜਦੋਂ ਸ਼ਾਮਲ ਹੋਣ ਤਾਂ ਉਹ ਅਗਾਂਹ ਭਵਿੱਖ ਦੇ ਫੈਸਲਿਆਂ ਦੇ ਵਿੱਚ ਇੱਕ ਨਜ਼ੀਰ ਬਣਨ, ਇੱਕ ਮਾਰਗਦਰਸ਼ਕ ਬਣਨ। ਪਰ ਇਦਾਂ ਨਾ ਹੋਣ ਕਰਕੇ ਟਿੱਪਣੀਆਂ ਦੇ ਅਰਥ ਜਿਹੜੇ ਨੇ, ਲੋਕ ਉਹਨਾਂ ਨੂੰ ਆਪਣੇ ਤਰ੍ਹਾਂ ਦੇ ਨਾਲ ਬਿਆਨਦੇ ਨੇ। ਤੇ ਇਸ ਕਰਕੇ ਜਾਂ ਤਾਂ ਉਹ ਫੈਸਲਿਆਂ 'ਚ ਵੀ ਹੋਣ ਜਾਂ ਫੈਸਲਿਆਂ ਤੋਂ ਬਿਲਕੁਲ ਉਹਨਾਂ ਨੂੰ ਬਾਹਰ ਰੱਖਿਆ ਜਾਵੇ, ਜਾਂ ਜੱਜਾਂ ਦੇ ਜਿਹੜੇ ਇਹ ਅਖੌਤੀ ਅਧਿਕਾਰ ਨੇ ਉਹਨਾਂ ਤੇ ਇੱਕ ਲੀਕ ਫੇਰੀ ਜਾਵੇ। ਸੋ ਜੁਡੀਸ਼ਰੀ ਨੂੰ ਲੈ ਕੇ ਅੱਗੇ ਬਹੁਤ ਜ਼ਿਆਦਾ ਸਵਾਲ ਉੱਠਦੇ ਨਹੀਂ ਸੀਗੇ, ਪਰ ਹੁਣ ਜੁਡੀਸ਼ਰੀ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਉੱਠਣ ਲੱਗ ਪਏ ਆ, ਕਿਉਂਕਿ ਇਹ ਇੱਕ ਪਿਛਲੇ ਦਿਨੀਂ ਇੱਕ ਤੱਥ ਆਇਆ ਕਿ 5 ਕਰੋੜ ਜਿਹੜੇ ਹਿੰਦੁਸਤਾਨ ਦੀਆਂ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ। 5 ਕਰੋੜ ਲੋਕਾਂ ਕੇਸਾਂ ਦਾ ਮਤਲਬ ਹੈ ਬਈ ਇੱਕ ਪਰਿਵਾਰ ਦਾ ਇੱਕ ਕੇਸ, ਤੇ 5 ਕਰੋੜ ਦਾ ਮਤਲਬ ਇੱਕ ਪਰਿਵਾਰ ਦੇ ਜੇ ਪੰਜ ਜੀ ਵੀ ਹੈਗੇ ਇੱਕ ਪਰਿਵਾਰ ਦੇ ਵਿੱਚ, ਘੱਟੋ ਘੱਟ 25 ਕਰੋੜ ਲੋਕ ਸਿੱਧੇ ਸਿੱਧੇ ਰੂਪ ਦੇ ਵਿੱਚ ਅਦਾਲਤਾਂ ਦੇ ਫੈਸਲਿਆਂ ਤੇ ਉਹਨਾਂ ਦੀ ਜ਼ਿੰਦਗੀ ਨਿਰਭਰ ਕਰਦੀ ਹੈ। ਸੋ ਇਸ ਕਰਕੇ ਇਹ ਬਹੁਤ ਇੱਕ ਸੰਵੇਦਨਸ਼ੀਲ ਮਾਮਲਾ ਆ, ਜਿਹਦੇ ਤੇ ਮੁਲਕ ਦੇ ਵਿੱਚ ਇੱਕ ਨਵੇਂ ਤਰ੍ਹਾਂ ਦੀ ਬਹਿਸ ਹੁਣ ਚੱਲ ਰਹੀ ਆ।
ਬਿਲਕੁਲ ਜੀ। ਸੋ ਤੁਹਾਨੂੰ ਸਾਡਾ ਪ੍ਰੋਗਰਾਮ ਸਿਆਸਤੀ ਚਰਚਾ ਨਾਲ ਜੁੜਿਆ ਹੋਇਆ ਪ੍ਰੋਗਰਾਮ ਵਿਚਾਰ ਵਟਾਂਦਰਾ ਕਿਵੇਂ ਦਾ ਲੱਗਦਾ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਜ ਵਾਸਤੇ ਫਿਲਹਾਲ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।